ਹੈ। ਕਵੀ ਕਹਿੰਦਾ, ਜਿੱਥੋਂ ਲੰਘਿਆ ਵਾਸੀ ਆਨੰਦਪੁਰ ਦਾ, ਆਨੰਦਪੁਰੀ ਦਾ ਵਾਸੀ ਪਟਨੇ ਦਾ ਜਿੱਥੋਂ ਲੰਘਦਾ ਹੈ। ਇਹਨੂੰ ਨਵਾਜਿਆ ਤੇ ਸ਼ਿਵਦੱਤ ਦੇ ਕੋਲ ਮਹਾਰਾਜ ਪਿੱਛੋਂ ਦੀ ਚਲੇ ਗਏ। ਆਵਾਜ਼ ਮਾਰਦੇ ਨੇ, ਪੰਡਤ ਜੀ, ਮੈਂ ਆ ਗਿਆ। ਜਦੋਂ ਪੰਡਤ ਪਿੱਛੇ ਮੁੜ ਕੇ ਵੇਂਹਦਾ ਨਾ, ਮਹਾਰਾਜ ਸੱਚੇ ਪਾਤਸ਼ਾਹ ਫੇਰ ਕਹਿੰਦੇ ਨੇ, ਪੰਡਤ ਜੀ, ਮੈਂ ਆ ਗਿਆ। ਜਦੋਂ ਏਦਾਂ ਕਹਿੰਦੇ ਨੇ ਨਾ ਸਤਿਗੁਰੂ, ਭਾਈ ਬਲਦੇਵ ਸਿੰਘ ਜੀ ਫੌਜੀ ਸਾਹਿਬ, ਹਾਂਜੀ, ਇਹਨਾਂ ਦੇ ਵੱਲੋਂ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਆਈ ਹੈ। ਧੰਨਵਾਦ ਹੈ ਜੀ। ਸਤਿਗੁਰੂ ਜੀ ਕਿਰਪਾ ਕਰਨ, ਭਾਵਨਾਵਾਂ ਪੂਰੀਆਂ ਕਰਨ, ਕਾਰਜ ਰਾਸ ਕਰਨ, ਸੇਵਕਾਂ ਦੇ ਘਰ ਵਿੱਚ ਸੁੱਖ ਦੀਆਂ ਦਾਤਾਂ ਬਖਸ਼ਣ। ਮਹਾਰਾਜ ਸੱਚੇ ਪਾਤਸ਼ਾਹ ਪੰਡਤ ਨੂੰ ਬੁਲਾਉਂਦੇ ਨੇ, ਆ ਗਿਆ ਮੈਂ। ਪੰਡਤ ਕਹਿੰਦਾ, ਇੰਨੇ ਪਿਆਰ ਨਾਲ ਕਿਹਨੇ ਬੁਲਾ ਲਿਆ? ਕੋਈ ਅੱਜ ਤੱਕ ਤੇ ਕਿਸੇ ਨੇ ਬੁਲਾਈ ਨਹੀਂ। ਕਿਹੜਾ ਆ ਗਿਆ? ਪਿੱਛੇ ਮੁੜ ਕੇ ਵੇਂਹਦਾ, ਕੋਈ ਨਹੀਂ। ਮਹਾਰਾਜ ਦੂਜੇ ਬੰਨੇ ਚਲੇ ਗਏ। ਅੱਖਾਂ ਚੋਂ ਪਾਣੀ ਵਹਿੰਦਾ ਹੈ, ਰੱਬਾ ਮਜ਼ਾਕ ਨਾ ਕਰ, ਤਰਸਿਆ ਬੜਾ, ਜ਼ਿੰਦਗੀ ਸਾਰੀ ਲੰਘ ਗਈ ਤੇਰੇ ਦਰਸ਼ਨ ਦੀਦ ਨੂੰ। ਪਿਆਸ ਇੰਨੀ ਲੱਗੀ ਹੈ ਤੇਰੇ ਦਰਸ਼ਨਾਂ ਦੀ, ਇੱਕ ਵਾਰ ਫੇਰਾ ਪਾ, ਇੱਕ ਵਾਰ ਫੇਰਾ ਪਾ ਜਾ। ਅਰਦਾਸਾਂ ਕਰਦਾ ਹੈ, ਇੱਕ ਵਾਰੀ ਤੇ ਫੇਰਾ ਪਾ ਜਾ।
ਦਰਸ ਦਿਖਾ ਜਾਵੀਂ, ਬਾਜਾਂ ਵਾਲੇ ਪੀਰ।
ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀਆਂ ਕਰਨ। ਸ਼ਿਵ ਦੱਤ ਕੰਤਰਾਜ ਸ਼ਰਮਾ ਜੀ, ਇਹਨਾਂ ਦੇ ਵੱਲੋਂ ਸਤਿਗੁਰੂ ਜੀ ਦੇ ਪਿਆਰੇ ਇਤਿਹਾਸ ਨੂੰ ਮੁੱਖ ਰੱਖਦੇ ਆ। ਸੋ ਪਿਆਰ ਵਿੱਚ 100 ਰੁਪਏ ਮਾਇਆ ਆਈ ਹੈ, ਬਹੁਤ ਬਹੁਤ ਧੰਨਵਾਦ ਹੈ ਕੰਤਰਾਜ ਸ਼ਰਮਾ ਜੀ ਦਾ। ਤੇ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼ਿਵਦੱਤ ਪੰਡਤ ਰੋਜ਼ ਅਰਦਾਸਾਂ ਕਰਦਾ ਹੈ। ਮਾਇਆ ਵੀ ਪੰਡਤ ਦੇ ਵੱਲੋਂ ਆਈ ਹੈ ਤੇ ਸਾਖੀ ਵੀ ਪੰਡਤ ਜੀ ਦੀ, ਸ਼ਿਵਦੱਤ ਦੀ ਚੱਲ ਰਹੀ ਹੈ। ਕਹਿੰਦੇ ਨੇ ਸ਼੍ਰੀ ਕ੍ਰਿਸ਼ਨ ਜੀ ਦਾ ਪੁਜਾਰੀ ਸੀ ਇਹ। ਯਾਦ ਕਰਦਾ ਰੋਜ਼ ਸ਼੍ਰੀ ਕ੍ਰਿਸ਼ਨ ਜੀ ਨੂੰ। ਮਹਾਰਾਜ ਸੱਚੇ ਪਾਤਸ਼ਾਹ ਫਿਰ ਇਹਦੇ ਸਾਹਮਣੇ ਆਉਂਦੇ ਨੇ। ਲਓ ਪੰਡਤ ਜੀ, ਮੈਂ ਆ ਗਿਆ। ਕਹਿੰਦੇ ਨੇ ਜਦੋਂ ਇਸ ਤਰ੍ਹਾਂ ਗਿਆ ਨਾ ਇਹਨੂੰ, ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਵੱਲ ਵੇਖਦਾ ਤੇ ਇਹਨੂੰ ਕ੍ਰਿਸ਼ਨ ਦਾ ਰੂਪ ਧਾਰਨ ਕਰਕੇ, ਭਗਵਾਨ ਕ੍ਰਿਸ਼ਨ ਜੀ ਦਾ ਰੂਪ ਧਾਰ ਕੇ ਮਿਲੇ। ਇਹ ਚਰਨਾਂ ਤੇ ਢਹਿ।
ਵਾਹਿਗੁਰੂ।
ਜਦੋਂ ਇਸ ਤਰ੍ਹਾਂ ਚਰਨਾਂ ਤੇ ਢਹਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਮੰਗ, ਕੀ ਮੰਗਦਾ ਹੈ? ਕਹਿੰਦਾ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ
ਕਮਲਾਰੀ।
ਬਸ ਰਾਜ ਨਹੀਂ ਚਾਹੀਦਾ, ਮੁਕਤੀ ਨਹੀਂ ਚਾਹੀਦੀ, ਇੱਕ ਹੀ ਚੀਜ਼, ਤੇਰੇ ਚਰਨ ਕਮਲਾਂ ਦੀ ਪ੍ਰੀਤੀ ਦੇ ਦੇ। ਗੱਜ ਕੇ ਆਖੋ ਸਤਨਾਮ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੋ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹਨੂੰ ਆਖਿਆ ਨਾ, ਤੇ ਸਤਿਗੁਰੂ ਜੀ ਨੇ ਇਹਨੂੰ ਨਿਹਾਲ ਕਰ ਦਿੱਤਾ। ਜਦੋਂ ਸਤਿਗੁਰੂ ਦੇ ਚਰਨਾਂ ਤੇ ਸਿਰ ਨਿਵਾਇਆ, ਝੁਕੇ ਤੇ ਸਹੀ ਕੋਈ। होती है मंजूर दुआ जब दिल से होती है। मुश्किल यह है कि यह बड़ी मुश्किल से होती है। ਮਨਜ਼ੂਰ ਤੇ ਹੋ ਜਾਂਦੀ ਹੈ ਦੁਆ, ਪਰ ਸੰਗਤ ਜੀ, ਅੰਦਰੋਂ ਹੋਏ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨੂੰ ਤਾਰਿਆ। ਗੁਰਮੁਖ ਵਾਹਿਗੁਰੂ ਬੋਲ ਰਹੇ ਨੇ, ਜੇ ਬੋਲਣਾ ਤੇ ਦੱਸ ਦਿਓ, ਅਸੀਂ ਇਧਰੋਂ ਮਾਈਕ ਜਿਹੜਾ ਬੰਦ ਕਰ ਦਿਆ। ਮੈਸੇਜ ਦੇ ਦਿਆ ਕਰੋ ਤਾਂ ਕਿ ਜੋ ਆਨੰਦ ਬਣਿਆ ਰਹੇ।
ਸਾਊਂਡ ਵਾਲੀ ਆ ਤਾਂ।
ਠੀਕ ਹੈ। ਸਤਿਗੁਰੂ ਜੀ, ਪਿਆਰੋ, ਫੀਲ ਕਰੋ, ਅਸੀਂ ਪਟਨੇ ਵਿੱਚ ਖੜੇ, ਮਹਿਸੂਸ ਕਰੋ, ਪਟਨੇ ਵਿੱਚ ਖੜੇ ਹਾਂ ਅਸੀਂ। ਅੱਖਾਂ ਬੰਦ ਕਰਕੇ ਮੇਰੇ ਸਾਈਂ ਬਾਜਾਂ ਵਾਲੇ ਦਾ ਧਿਆਨ ਕਰੋ। ਜਦੋਂ ਸਤਿਗੁਰੂ ਜੀ ਦਾ ਧਿਆਨ ਕਰਦੇ ਨਾ, ਸਤਿਗੁਰੂ ਜੀ ਕਹਿੰਦੇ, ਚੰਗਾ ਪੰਡਤ, ਮੈਂ ਚੱਲਿਆ।
ਰਣਜੀਤ ਸਿੰਘ ਖਾਲਸਾ, ਰਣਜੀਤ ਸਿੰਘ ਖਾਲਸਾ।
ਭਾਈ ਰਣਜੀਤ ਸਿੰਘ ਜੀ ਖਾਲਸਾ, ਇਹਨਾਂ ਦੇ ਵੱਲੋਂ ਪਿਆਰ ਸਤਿਕਾਰ ਆਇਆ ਹੈ ਜਥੇ ਵਾਸਤੇ, ਬਹੁਤ ਧੰਨਵਾਦ। ਸਤਿਗੁਰੂ ਕਿਰਪਾ ਕਰਨ, ਭਾਵਨਾਵਾਂ ਪੂਰੀਆਂ ਕਰਨ। ਚੜ੍ਹਦੀਆਂ ਕਲਾਂ, ਹਰ ਮੈਦਾਨ ਫਤਿਹ। ਠੀਕ ਹੈ ਜੀ, ਧੰਨਵਾਦ। ਕਹਿੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਚੱਲਣ ਲੱਗਦੇ ਨੇ ਨਾ, ਇਹਨੇ ਘੁੱਟ ਕੇ ਚਰਨ ਪਾਏ। ਫੜ ਚਰਨ ਪਾਤਸ਼ਾਹ ਦਸਵੇਂ ਦੇ, ਚੁੰਮ ਤਲੀਆਂ ਮੱਥੇ ਲਾਵਾਂ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਚਰਨ ਸਿੰਘ ਦੇ ਪਰਿਵਾਰ ਵੱਲੋਂ, ਮਨਜੀਤ ਸਿੰਘ ਤੇ ਰਣਜੀਤ ਸਿੰਘ ਦੋਹਾਂ ਵੱਲੋਂ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋਏ, ਪੰਜ ਪਿਆਰਿਆਂ ਦਾ ਸਤਿਕਾਰ ਕਰਦੇ ਹੋਏ, ਉਹਨਾਂ ਵੱਲੋਂ ਚਾਹ ਪਾਣੀ ਦੇ।